ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਐਚ ਐਫ ਤੇ ਜਰਸੀ ਵਹਿੜਾਂ ਦਿਖਾਵਾਂਗੇ। ਜਿਹਦਾ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਵੀ ਕੋਲ 8-10 ਲੱਖ ਤਾਂ ਹਵੇਲੀ ਵੱਲ ਰਹਿੰਦੇ ਆ ਹਰ ਵਕਤ, ਕਦੇ ਕਦੇ 15-20 ਤੱਕ ਵੀ ਚਲੇ ਜਾਂਦੇ ਆ। ਤੇ ਹਰ ਇੱਕ ਪ੍ਰਕਾਰ ਦੀ ਵੀਰ ਕੋਲ ਗਾਂ ਹੁੰਦੀ ਹੈ, ਐਚ ਐਫ, ਸੂਈ ਸਵਾਈ, ਗੱਭਣ ਤੇ ਜਰਸੀ, ਸਾਹੀਵਾਲ, ਜਿੱਦਾਂ ਹੀ ਤੁਹਾਡੀ ਚੋਇਸ ਆ ਉਦਾਂ ਤੁਹਾਨੂੰ ਇੱਥੇ ਵੀਰ ਕੋਲ ਬੈੜ ਮਿਲੂਗੀ। ਆਓਗੇ ਵੀਰ ਨਾਲ ਕਰੀਏ। ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈਗਾ ਆਪਣਾ 9877868299। ਦੂਜਾ ਨੰਬਰ ਹੈਗਾ 79735 50846, ਇਹ ਵੱਡੇ ਭਰਾ ਨੰਬਰ ਹੈ ਜੀ।
ਵਪਾਰ ਦਾ ਕੰਮ ਹੈ, ਰੂਟੀਨ 'ਚ ਪਸ਼ੂ ਇੱਦਾਂ ਹੀ ਹੁੰਦੇ ਆ?
ਹਰ ਟਾਈਮ ਹੀ ਹੁੰਦੀਆਂ ਨੇ ਬਾਈ ਆਪਣੇ ਕੋਲ 15 ਤੋਂ 20 ਗਾਵਾਂ। ਗਾਵਾਂ ਆਪਣੇ ਕੋਲ ਹੋਰ ਵੀ ਨਹੀਂ, ਉਹ ਮਿਲਕਿੰਗ ਤੇ ਆਈ ਜਾਂਦੀਆਂ ਨੇ। ਜੇ ਵੀਰ ਨੇ ਹਾਈਐਸਟ ਮਿਲਕਿੰਗ ਵਾਲੀ ਵੀ ਲੈਣੀ, ਉਹ ਵੀ ਆਪਣੇ ਕੋਲ ਹੈਗੀਆਂ ਨੇ ਬੜਾ।
ਠੀਕ ਹੈ। ਜੇ ਕੋਈ ਵੀਰ ਕਹਿੰਦਾ ਦੋ ਟਾਈਮ ਚੋ ਕੇ ਲੈਣੀ, ਉਹ ਵੀ ਦੇ ਦਾਂ?
ਚਾਹੇ ਤਿੰਨ ਟਾਈਮ ਚੋ ਕੇ ਲੈ ਲੈ ਵੀਰੇ, ਕੋਈ ਦਿੱਕਤ ਹੀ ਨਹੀਂ ਆਪਾਂ ਨੂੰ ਤਾਂ।
ਠੀਕ ਹੈ। ਪਹਿਲੇ ਨੰਬਰ ਤੇ ਆਪਾਂ ਜਰਸੀ ਦਾ ਨਗੀਨਾ ਦੇਖੀ ਜਾਂਦੇ ਇੱਕ।
ਤੇ ਇੱਕ ਇਹ ਗੱਲ ਆਪਾਂ ਵੀਰ ਪਹਿਲਾਂ ਕਰ ਦਿੰਦੇ ਆ ਆਪਾਂ ਕਲੀਅਰ, ਕਾਰਨ ਕਿ ਨਹੀਂ ਤਾਂ ਆਪਾਂ ਧਾਰਾਂ ਸਭ ਦੀ ਮਾਰ ਕੇ ਦਿਖਾ ਦਈਏ, ਕਿਉਂਕਿ ਗਾਵਾਂ ਜ਼ਿਆਦਾ ਸੂਈਆਂ ਵੀ ਨੇਗੀਆਂ।
ਠੀਕ ਹੈ।
ਨਹੀਂ ਕੱਲੀ ਕੱਲੀ ਗਾਂ ਦੀ ਧਾਰਾਂ ਮਾਰੇ, ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਆਪਾਂ ਗਾਰੰਟੀ ਤੇ ਗਾਂ ਭੇਜ ਦਾਂਗੇ।
ਠੀਕ ਹੈ ਵੀ ਧਾਰ ਵਾਲੀ ਓਕੇ ਆਪਾਂ ਪਹਿਲੇ ਗੱਲ ਕਰੀ ਵੀਡੀਓ ਲੰਬੀ ਵਾਲੀ ਹੋ ਜੂ ਫਿਰ।
ਧਾਰਾਂ ਬੰਨੀ ਓਕੇ ਆ ਬਾਈ। ਹਾਂ, ਲੰਮੀ ਬਾਹਲੀ ਹੋ ਜੂਗੀ, ਆਪਾਂ ਪਹਿਲੇ ਇਹ ਗੱਲ ਕਲੀਅਰ ਕਰ ਦਿੰਦੇ ਹੈਗੇ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਛੀ ਦੇਖੀ ਜਾਂਦੇ ਆ, ਦੰਦੋਂ ਕਿਵੇਂ ਆ?
ਦੰਦੋਂ ਬਾਈ ਦੋਂਦੀ ਹੈਗੀ।
ਠੀਕ ਹੈ।
ਸਾਰਾ A to Z ਦਾ ਬਾਈ ਫੁੱਲ ਰਿਕਾਰਡ ਆ, ਫਾਰਮ ਚੋਂ ਲਈ ਵੀ ਹੈਗੀ। ਐ ਮੰਨ ਕੇ ਚੱਲ 23 1 23 ਦਾ ਡੇਟ ਆਫ ਬਰਥ ਹੈ ਇਹਦੀ ਆਪ।
ਠੀਕ ਹੈ।
ਐ ਮੰਨ ਕੇ ਚੱਲ ਵੀ ਇਹ ਯਾਰ 21 ਸੌਰੀ 25 ਮਹੀਨੇ ਬੱਚਾ ਹੋਇਆ ਇਹ।
2 ਸਾਲ ਦੀ ਹੋਈ ਹੈ ਸਾਰੀ ਹਜੇ।
2 ਸਾਲ ਦੀ ਹੋਈ ਆ, 2 ਸਾਲ ਤੇ 1 ਮਹੀਨੇ ਦੀ ਹੋਈ ਆ ਜੀ।
ਬੱਚਾ ਕੀ ਹੈ ਮਗਰ?
ਬੱਚਾ ਵੀਰੇ ਬੱਸੀ ਆ ਮਗਰ, ਸੈਕਸਡ ਸੀਮ ਦੇ। ਇਹ ਅੱਗੇ ਆਪ ਇਹ ਕਾਮਾਕਾਜੀ ਦੀ ਆ ਬੱਸੀ, ਜਿਹੜਾ ਬੱਚਾ ਗਾ।
ਕਾਮਾ ਕਾਜੀ ਦੀ ਹੈਗੀ ਬੱਚੀ।
ਹਾਂ, ਵਰਲਡ ਵਾਈਡ ਦੇ।
ਕਿੰਨਾ ਜੇਰ ਜੂਰ ਜਮਾ ਡਨ?
ਜੇਰ ਬਾਈ ਆਪਾਂ ਮਾਲਕਾਂ ਦੇ ਘਰੋਂ ਸੂਈ ਵੀ ਬੈਠ ਤੇ ਫਾਰਮ ਚੋਂ ਹੀ ਲਈ ਆ। ਆਪਣੇ ਸੌਦਾ ਪਹਿਲਾਂ ਆਪਾਂ ਗੱਬਣ ਦਾ ਕਰਿਆ ਸੀਗਾ।
ਠੀਕ ਹੈ, ਸੂਪੀ ਸੀ।
ਹਾਂ, ਉਦੋਂ ਬਾਅਦ ਸੂਪੀ ਸੀ, ਉਹ ਕਹਿੰਦੇ ਵੀ ਆਪਾਂ ਗੱਬਣ ਦਾ ਸੌਦਾ ਜੇਗਾ ਬੱਸੀ ਦਿੰਦੀ ਆਪਾਂ ਦੇਣੀ ਨਹੀਂ। ਆਪਣਾ ਸੌਦਾ ਪਹਿਲਾਂ ਡਨ ਹੋ ਗਿਆ ਜੀ ਵੀਰਾਂ ਨਾਲ।
ਠੀਕ ਹੈ।
ਹਾਂ, ਸਟਾਰਟਿੰਗ ਬਾਈ ਐ ਮੰਨ ਕੇ ਆ ਪਰਸੋਂ ਹੀ ਸੂਈ ਹੈਗੀ, 16 17 ਕਿਲੋ ਬੋਲੀ ਤੋਂ ਹੈ ਸਟਾਰਟ ਆ ਬੱਸੀ।
ਤੇ ਕਿੰਨੀ ਕੁ ਸਟਾਰਟਿੰਗ ਹੈ ਮਿਲਕ ਦੀ? 8 ਲੀਟਰ ਪਰ ਟਾਈਮ ਦਾ ਸਟਾਰਟਿੰਗ ਹੋਈ ਹੈ ਜੀ।
ਸਟਾਰਟਿੰਗ ਹੋਈ ਹੈ ਵੀਰੇ ਬੱਸੀ ਦੀ।
ਹਾਈਐਸਟ ਪੀਕ ਕਿੰਨਾ ਕੁ ਮੰਨ ਸਕਦੇ ਹਾਂ ਆਪਾਂ?
ਹਾਈਐਸਟ ਤਾਂ ਬਾਈ ਐ ਹੈਗੀ, ਇਹਦੇ ਤਿੰਨ ਚਾਰ ਪੀਣੇ ਆਪਣੇ ਕੋਲੇ ਰਿਕਾਰਡ ਹੈ ਇਹਦਾ ਬੱਸੀ ਦਾ।
ਠੀਕ ਹੈ।
ਜੇ ਆਪਾਂ ਉਹਦਾ ਗੱਲ ਕਰਨੀ ਹੈ, ਮੰਨ ਕੇ ਚੱਲ ਵੀ ਬਰੀਡ ਬੰਨਿਓ ਹੋਰ ਬੰਨਿਓ ਹਨਾ, ਤਰ੍ਹਾਂ ਗੀ ਦੁੱਧ ਤੋਂ ਵਾਲਾ ਚਾਹੇ 25 ਲੈ ਲੈ ਚਾਹੇ 30 ਲੈ ਲੈ, ਉਹ ਵਾਲੀ ਸੇਵਾ ਬਾਈ।
ਠੀਕ ਹੈ, ਕਹਿੰਦਾ ਬਸ 24 25 ਵਾਲੀ ਬੈੜ ਪੋਲੇ ਹੱਥ ਨਾਲ ਹੈਗੀ ਆ।
25 ਤੋਂ ਪਲੱਸ ਵਾਲੀ ਬੱਸੀ ਤਾਂ ਨਾਰਮਲੀ ਹੈਗੀ ਹੈ ਵੀਰੇ।
ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣੀ ਸੋਹਣੀ ਬਹੁਤ ਆ, ਸਾਫ ਸੁਥਰੀ ਰਾਜੀ ਸਣੀ ਬਣੀ ਤੇ ਬਾਕੀ ਫੇਸ ਬਿਊਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਕਿਸੇ ਪਾਸੇ ਹੱਥ ਦਰਾਣੀ ਤੇ ਫਾਰਮ ਵਾਲਾ ਟਾਇਰ ਵੀ ਫਿਰ ਸਾਰਾ ਕੁਝ ਹੈਗਾ ਹੀ ਹੈਗਾ ਜਮਾ ਹੈ।
ਸਾਰਾ ਬਾਈ ਪ੍ਰੋਪਰ ਕਾਰਡ ਆ ਬੱਸੀ ਦਾ ਆਪਣੇ ਕੋਲੇ, ਚਾਰ ਪੀਣੇ ਰਿਕਾਰਡ ਦੇ ਦਾਂਗੇ ਇਹਦਾ ਆਪਾਂ।
ਠੀਕ ਹੈ। ਠੀਕ ਹੈ। ਤੇ ਫਿਰ ਚੰਗੀ ਬਲੱਡ ਲਾਈਨ ਵੀ, ਮਗਰ ਬੱਚਾ ਵੀ ਫੀਮੇਲ ਕਾਫੀ ਆ ਗਿਆ ਜੀ ਹਨਾ।
ਹਾਂ, ਫੀਮੇਲ ਆ ਬਾਈ, ਜੇ ਸੌਦਾ ਕਰਕੇ ਆਪਣੇ ਨਾਲ ਬੱਸੀ ਛੱਡਣੀ ਚਾਹੁੰਦਾ ਹੋਵੇ, 20,000 ਦੀ ਆਪਾਂ ਬੱਸੀ ਕੱਟ ਲਾਂਗੇ ਇਹਦੀ।
ਜੈ ਗੱਲ। ਤੇ ਕੀਮਤ ਇਹ ਕੀ ਰੱਖੀ ਆਪਾਂ?
ਹਾਂ, ਕੀਮਤ ਬਾਈ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ, ਕੀਮਤ ਵੀ ਫੋਨ ਤੇ ਜਾਇਜ਼ ਹੀ ਜਮਾ।
ਜੇ ਮੁੱਲ ਕਰਾਉਣਾ ਬਾਈ ਚਾਹੇ 1.5 ਲੱਖ ਕਰਾ ਲਾ, ਠੀਕ ਹੈ ਨਾ ਗੱਲ, ਚਾਹੇ 2 ਲੱਖ ਕਰਾ ਲਾ, ਉਹਦਾ ਕੋਈ ਫਾਇਦਾ ਨਹੀਂ ਗਾ।
ਠੀਕ ਹੈ।
ਜਿਹੜਾ ਫਿਕਸ ਪ੍ਰਾਈਸ ਜਿਹੜਾ 1,25,000 ਰੁਪਏ ਵੱਸੀਆ ਲੈਣੀ ਆ,
1,25,000 ਦੀ ਬੱਚੀ ਆਪਾਂ ਦੇਵਾਂਗੇ, ਵਿੱਚੋਂ ਮਾਨਦਾਨ ਹੋ ਜੂਗਾ।
ਦੇਵਾਂਗੇ ਬਾਈ ਆਪਾਂ।
ਫੇਸ ਵੀਡੀਓ ਵਗੈਰਾ ਦੇਖੋ ਸੋਹਣੀ,
ਪਰ ਬਾਹਲਾ ਨਹੀਂ ਹੋਣਾ ਵੀ ਜੇ ਕਿਤੇ ਵੀਰ ਕੋਈ 5-4 ਹਜ਼ਾਰ ਰੁਪਏ ਉਹ ਨਹੀਂ ਹੋਣਾ, ਬਸ ਛੋਟ ਛੱਪਾ ਹੀ ਕਰਾਂਗੇ, ਜਾਂ 1000 ਰੁਪਏ ਛਡਾ ਲੈ, ਚਾਹੇ ਮਾਨਤਾਨ ਕਰ ਦਾਂਗੇ ਆਪਾਂ।
ਪਰ ਆਏ ਬੰਦੇ ਦਾ ਮਾਨਦਾਨ ਹੋ ਜੂ ਤੇ ਚੋਣ ਚ ਬਾਅਦ ਸਾਰੇ ਪਾਸੇ ਓਕੇ ਆ ਜਾਵਾਂ।
ਇੱਕ ਨੰਬਰ ਆ ਬਾਈ।
ਠੀਕ ਹੈ, ਫਿੱਟ ਫੜ ਲੇਵਾ ਜਾਵਾਂ, ਮਗਰ ਬੱਚਾ ਆ ਗਿਆ, ਸਿਰ ਦੀ ਬੱਚੀ ਇਹਦੇ ਜਾਵਾਂ। ਸੋ ਦੇਖੋ ਯਾਰ ਕਿਆ ਬਾਤ ਆ, ਤੋਰਾ ਤਾਰਾ ਘੋੜੀ ਵਰਗੀ ਬੱਚੀ ਆ ਜਾਵਾਂ। ਪਹਿਲਾ ਸੂਆ, ਮੂੰਹੋਂ ਦੋ ਦੰਦ, ਸੂਈ ਸਵਾਈ, ਇੱਕ ਬੱਚੀ ਵੀ ਹੁੰਦੇ। ਲੇਵਾ ਵਗੈਰਾ ਇੱਕ ਵਾਰ ਆਪਾਂ ਨੇੜ ਤੋਂ ਫੇਰ ਦਿਖਾ ਦਿੰਦੇ ਆ। ਸੋਹਣਾ ਸਾਫ ਸੁਥਰਾ ਫਿੱਟ ਫਾਟ ਕੰਪੈਕਟ ਹਵਾਨਾ ਜਾਵਾ।
ਹੈ ਤਾਂ ਬਈ ਐ ਨਸਾਂ ਕੱਢਦੀ ਆਉਂਦੀ ਹੈ ਜਿੱਦਣ ਆਪਦਾ ਪੀਕ ਲੈਵਲ ਆ ਗਿਆ ਨਾ ਬੱਸੀ ਦਾ, ਐ ਮੰਨ ਕੇ ਚੱਲ ਵੀ ਕੱਲੀ ਕੱਲੀ ਨਸ ਗਿਣ ਲੈ ਚਾਹੇ ਲੇਵੇ ਤੇ ਐਦਾਂ ਲੇਵਾ ਦੇ ਪਹਿਲਾਂ ਲੇਵਾ ਨਹੀਂ ਐਦਾਂ ਦਾ ਲੱਗਦਾ ਹਰੇਕ ਜਰਸੀ ਨੂੰ, ਪਰ ਫਿਟਨੈਸ ਦੇ ਕਿੰਨੀ ਹੈ ਲੇਵੇ ਦੀ।
ਠੀਕ ਹੈ, ਬਾਕੀ ਮਗਰ ਬੱਚਾ ਬੜਾ ਪਿਆਰਾ ਮਗਰ ਹਨਾ।
ਬੱਚਾ ਹੀ ਬਾਈ ਬਹੁਤ ਪਿਆਰੀ ਬੱਸੀ ਹੈਗੀ, ਐ ਨਹੀਂ ਹੈਗੀ ਵੀ ਕੋਈ ਗੱਲ ਕਹਿਣ ਦੀ ਹੈਗੀ।
ਠੀਕ ਹੈ, ਤੇ ਅੱਗੇ ਬਾਈ ਜੀ ਗੱਲ ਕਰਦੇ ਆਪਾਂ 2 ਨੰਬਰ ਵਾਲੀ ਬੈੜ ਦੀ।
ਹਾਂ, ਇਹ ਬਾਈ ਦੂਜਾ ਸੂਆ ਸੂਈ ਹੈਗੀ, ਇਹ ਵੀ ਪਰਸੋਂ ਸੂਈ ਹੈਗੀ ਤੇ ਇਹਦੇ ਮੰਨ ਕੇ ਚੱਲ ਹੋਊਗੀ 17 18 ਕਿਲੋ ਬੋਲੀ ਹੈ ਥੱਲੇ।
ਠੀਕ ਹੈ, ਇਹਦੇ ਮਗਰ ਬੱਚਾ ਕੀ ਹੈਗਾ?
ਇਹਦੇ ਮਗਰ ਬੱਸਾ ਬਾਈ।
ਇਹਦੇ ਮਗਰ ਬੱਚਾ, ਦੂਜਾ ਸੂਆ, 17-18 ਲੀਟਰ ਦੀ ਇਹਨੇ ਬੋਲੀ ਸਟਾਰਟ ਕਰੀ ਹੈ ਜਮਾ।
18, ਹਾਂ, 18 19 ਕਿਲੋ ਬੋਲੀ ਸਟਾਰਟ ਹੀ ਹੈ ਬਾਈ ਇਹ।
ਠੀਕ ਹੈ, ਇਹਦਾ ਮੰਨ ਕੇ ਚੱਲੀਏ ਆਪਾਂ ਜੇਰ ਆਪਾਂ ਡਨ।
ਹਾਂਜੀ, ਜੇਰ ਵਗੈਰਾ ਡਾਨਾ ਬਾਈ ਬੈੜਾਂ ਦੀਆਂ ਜੀ।
ਠੀਕ ਹੈ, ਹਾਈਐਸਟ ਮੰਨ ਕੇ ਚੱਲੀਏ ਪੀ ਕੇ ਕਿੱਥੇ ਦੁੱਧ ਲੈ ਜੂਗੀ ਇਹ?
ਇਹ ਬਈ ਐ ਮੰਨ ਕੇ ਚੱਲ ਬੈੜ ਵੇ 25 ਤੋਂ ਪਲੱਸ ਵਾਲੀ ਹੋਈ ਹੈ, ਦੇ ਦੇ 27 ਕਿਲੋ, ਦੇ ਦੇ 28 ਕਿਲੋ, 25 ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲਈ ਵੀਰ।
ਠੀਕ ਹੈ, ਠੀਕ ਹੈ, ਧੋਰੀ ਬਾਹਰ ਨੂੰ। ਲੇਵਾ ਵਗੈਰਾ ਦੇਖ ਸਕਦੇ, ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ, ਦੂਜਾ ਸੂਆ, ਸੂਈ ਸਵਾਈ ਜਮਾ ਤੇ ਕੱਦ ਵੱਧ ਵੈੜਾ ਪੂਰੀ ਜਿੰਦ ਜਾਨ ਵਾਲੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ ਤੇ ਸਾਈਨੀ ਸੁਣੀ ਦੇਖੋ ਬੈੜ ਦੇ ਉੱਪਰ ਜਮਾ, ਕਿਆ ਬਾਤ ਆ, ਪ੍ਰਿੰਟ ਪੁੰਟ ਬੜੇ ਚੰਗੇ ਹੈਗੇ ਤੇ ਕਹਿੰਦਾ ਆਪਾਂ 25-26 ਕਿਲੋ ਦੁੱਧ ਪਾਉਣ ਵਾਲੀ ਵੈੜ ਹੈਗੀ ਆ। ਲੇਵਾ ਵਗੈਰਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ ਤੇ ਥਣ ਸੋਹਣਾ ਹੱਥੀ ਚਵਾਈ ਵਾਲਾ ਹਨਾ, ਮੁੱਠੀ ਵਾਲਾ।
ਪੂਰਾ ਬਾਈ ਮੈਂ ਕਹਣਾ ਬਾਲੀ ਅਸਲ ਚ ਬਾਈ ਮੁੱਠੀ ਵਾਲਾ ਬਾਈ, ਚਾਹੇ ਪੀੜੀ ਢਾ ਕੇ ਚੋਲੀ ਚੱਲੀ, ਇੰਨੀ ਕੁ ਠੰਡੀ ਆ ਬੈੜ।
ਠੀਕ ਹੈ, ਸੋ ਥਣ ਦੇਖੋ, ਥਣ ਦੀ ਬਿੱਠੀ ਬਹੁਤ ਜ਼ਿਆਦਾ ਜਮਾ, ਕਿਸੇ ਪਾਸੇ ਹੱਥ ਕਰਾਣੀ, ਵੱਡੀ ਜਿੰਦ ਵਾਲੀ ਜਮਾ, ਫੁੱਲ ਸਾਈਜ਼ ਦੇ ਵਿੱਚ ਬੈੜ ਆ ਗਈ, ਦੂਜਾ ਸੂਆ, ਸੂਈ ਸਵਾਈ। ਤੇ ਇਹਦਾ ਫਿਰ ਭਾਅ ਵਗੈਰਾ ਆਪਾਂ ਕੀ ਰੱਖਿਆ ਜੀ?
ਮੁੱਲ ਕਰਾਉਣਾ ਬਾਈ ਜਿੰਨਾ ਮਰਜ਼ੀ, 1.5 ਦੀ ਬੈੜ ਰੱਖਣੀ ਆ।
1,05,000 ਦੀ, ਦੁੱਧ 25 ਕਿਲੋ ਵਾਲੀ।
ਦੁੱਧ ਬਾਈ 25 ਕਿਲੋ ਨਾਰਮਲ ਹੀ ਬੈਠ ਦੇਣਾ ਬੈੜ ਨੇ।
ਠੀਕ ਹੈ, ਦੂਜਾ ਸੂਆ, ਸੂਈ ਸਵਾਈ ਹਨਾ।
ਹਾਂ ਹਾਂਜੀ,
ਤੀਜੇ ਨੰਬਰ ਤੇ ਅੱਗੇ ਆ ਗਈ ਆਪਣੀ ਸਾਹੀਵਾਲ।
ਸਾਹੀਵਾਲ ਬਾਈ, ਸਾਹੀਵਾਲ ਐ ਮੰਨ ਕੇ ਚੱਲ ਵੀ ਵੀਰਾਂ ਦੇ ਬਾਹਲੇ ਫੋਨ ਆਉਂਦੇ ਸੀ, ਕਹਿੰਦਾ ਬਾਈ ਸਾਨੂੰ ਸਾਹੀਵਾਲ ਲਿਆ ਦੇ ਕੋਈ ਹਨਾ।
ਇਹ ਕਿਹੜਾ ਸੂਆ ਸੂਈ ਹੈ ਜੀ? ਹਾਂਜੀ,
ਨੰਬਰ ਬਾਈ ਲਿਖ ਕੇ ਰੱਖ ਨਹੀਂ ਸਕਦੇ ਆਪਾਂ ਕਿਸੇ ਦਾ, ਕਿਉਂਕਿ ਫੋਨ ਆਉਂਦੀ ਬਾਹਲੇ ਨੇਗੇ।
ਠੀਕ ਹੈ, ਬੱਚਾ ਨੇ ਕੀ ਦਿੱਤਾ?
ਤੇ ਮਗਰ ਬੱਸਾ ਬਾਈ ਠੰਡੀ ਦਾ ਇੰਨੀ ਕਾ ਬਾਈ ਜਿੰਨੀ ਕਾ ਕਹਿ ਦੇ ਦਿੰਦਾ, ਬਰਫ਼ ਵਰਗੀ ਹੈ ਜਮਾ
ਠੀਕ ਹੈ, ਠੰਡੀ ਸੀਲ ਯਾਰ, ਕਿਆ ਬਾਤ ਹੈ ਹਨਾ। ਸੋ ਵੀਰ ਸਾਹੀਵਾਲ ਦਾ ਐਵੇਂ ਨਾ ਬਦਨਾਮ ਕਰਿਆ ਵਾ, ਦੇਖੋ ਜਮਾ ਸਾਹਮਣੇ।
ਬਾਈ। ਜਦਨੇ ਆਊਗੀ ਢਿੱਲੋਂ ਆਪਣੇ ਕੋਲੇ ਸਾਹੀਵਾਲ ਵੀ ਐ ਮੰਨ ਕੇ ਚੱਲ ਵੀ ਬਰਫ਼ ਵਰਗੀ ਆਊ ਜਮਾ ਠੰਡੀ
ਠੀਕ ਹੈ, ਦੋ ਪਰ ਘੱਟ ਤੁਰਨਾ, ਪਰ ਤੁਰਨਾ ਮੜਕ ਦੇ ਨਾਲ ਹੀ ਆ।
ਤੁਰਦਾ। ਹਾਂ
ਮਹੀਨੇ ਚ 3-4 ਕਿਲੋ ਹੋਣਾ ਬਸ ਤੋਂ।
ਹਾਂ, 3-4 ਕਿਲੋ ਲਿਆਉਂਦੇ ਆ ਬਾਈ ਸਾਹੀਵਾਲ, ਆਪਾਂ ਬਾਹਲੀ ਨਹੀਂ ਲਿਆਉਂਦੇਗੇ। ਥਣ ਮੁੱਠੀ ਵਾਲਾ, ਚਬਾਈ ਦੀ ਇੱਕ ਨੰਬਰ ਆ ਜਮਾ।
ਕਿੰਨਾ ਕੁ ਦੁੱਧ ਸਟਾਰਟਿੰਗ ਕਰਿਆ ਇਹਨੇ?
ਦੁੱਧ ਬਾਈ ਹੁਣ 14-15 ਕਿਲੋ ਹੋਈ ਹੈ ਬੋਲੀ, 14 ਕਿਲੋ।
ਠੀਕ ਹੈ, 7 ਕਿਲੋ ਪਰ ਟਾਈਮ ਦਾ ਇਹਨੇ ਸਟਾਰਟ ਕਰਿਆ ਹੈਗਾ।
ਹਾਂ,
ਕੱਦ ਕੇ ਦੇਖੋ ਬੈੜ ਦਾ ਸੋਹਣਾ ਸਾਫ ਸੁਥਰਾ, ਚੰਗੀ ਮੰਨ ਕੇ ਚੱਲੋ ਵੀ ਢਿੱਲ ਵਾਲੀ ਬੈੜ ਆ, ਦੂਜਾ ਸੂਆ, ਸੂਈ ਸਵਾਈ ਆ।
ਚੌੜੀ ਚੂੜੀ ਆ ਬਾਈ, ਮੱਝ ਵਰਗੀ ਆ ਜਮਾ।
ਠੀਕ ਹੈ, ਕਹਿੰਦੇ ਭਰਾ ਮੰਨ ਕੇ ਚੱਲ ਕੇ ਅੱਜ ਆਪਾਂ ਮੱਝ ਲੈਣ ਗਏ, ਮੱਝ ਦੇ ਸਾਹੀਵਾਲ ਦਾ ਦੁੱਧ 10-15% ਦਾ ਵੱਡਾ ਚਾਹੀਦਾ ਉਹਦਾ ਸਾਰਾ।
ਮੈਂ ਕਹਣਾ ਬਈ ਫੈਂਟ ਬਹੁਤ ਆ ਗਈਆਂ, ਮੰਨ ਕੇ ਚੱਲ ਆਪਾਂ ਬੈੜਾ ਦੇ ਦੁੱਧ ਪਾ ਕੇ ਆਉਣਾ ਜਾਏ ਵਾਲਾ, ਹੁਣ ਵੀ ਡੈਰੀ ਚੈੱਕ ਕਰ ਲੈ, ਸੇ ਤਿੰਨ ਫੈਟ ਆ ਰਹੀ ਹੈ ਸਾਰੇ ਦੜੇ ਦੀ।
ਠੀਕ ਹੈ, ਤੇ ਇਹਦਾ ਰੇਟ ਕੀ ਰਹੂਗਾ?
ਹਾਂ, ਰੇਟ ਬਾਈ ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲੈ, ਲੈਣ ਦੇਣੀ ਆ ਬਸ 68,000 ਦੀ ਵੈੜ ਦਵਾਂਗੇ ਆਪਾਂ, 68,000 ਦੀ ਬਾਈ।
ਸਿਰਫ 68,000 ਠਾ
ਦੁੱਧ 18 ਕਿਲੋ ਐਨ ਖਰਾ ਦੁੱਧ ਦੇਣਾ ਇਹਨੇ, 20 ਨਹੀਂ ਕਹਿੰਦੇ ਕੋਈ 22 ਨਹੀਂ ਕਹਿੰਦੇ, ਦੁੱਧ 20 ਕਿਲੋ ਵੀ ਦੇ ਸਕਦੀ ਆ, ਉਹ ਵਾਲੀ ਸੇਵਾ ਹੈਗੀ।
ਸੋ ਠਾ।
ਦੁੱਧ 18 ਕਿਲੋ ਦੀ ਆਪਣੀ ਗਾਰੰਟੀ ਵੀ ਰਹੂਗੀ,
ਠੀਕ ਹੈ, ਸੋ 68,000 ਰੁਪਇਆ ਤੇ ਦੁੱਧ ਬਰਫ ਵਰਗਾ ਚਿੱਟਾ ਛਣ ਜਾਵਾਂ ਤੇ 20 ਕਿਲੋਮੀਟਰ ਆਉਣਾ ਬੋਲਿਆ ਫਿਰ ਪਾਉ ਜਾਵਾਂ।
ਪਾਊਗੀ 18 ਕਿਲੋ ਬਾਈ, ਜਿਹੜਾ ਮਰਜ਼ੀ ਮੰਨ ਕੇ ਲੈ ਲਈ ਵੀਰ।
ਮਗਰ ਬੱਚਾ ਮੇਲ ਗਾਵਾ ਗਿਆ ਸੂਈ ਸਵਾਈ ਤੇ ਠੰਡੀ ਦਾ ਕੋਈ ਆਂਦੀ ਨਹੀਂ ਜਮਾ। ਸੋ ਥਣ ਦੇਖੋ ਜਮਾ
ਬਰਫ ਵਰਗੀ ਆ ਬਾਈ, ਲੈ ਢਿੱਲੋਂ ਆਏ ਕੋਈ ਝਾਕੀ ਲੈ,
ਜਿੱਥੇ ਮਹਿੰਗਾ ਦੋ ਵਰਗਾ ਕਿ ਦੂਜੇ ਭਾਵੇਂ
ਜਿਹੜਾ ਮਰਜ਼ੀ ਚੋਈ ਜਾਵੇ ਬਾਈ, ਕੋਈ ਦਿੱਕਤ ਹੀ ਨਹੀਂ।
ਤੇ ਚ ਵੜ ਤਾਈ ਸੂਈ ਦੇਖੀ ਨੇ ਆਪਾਂ।
ਇਹ ਬਾਈ ਦੂਜਾ ਸੂਆ ਸੂਈ ਹੈ ਵੈੜ, ਦੁਨੀਆ ਮੰਨ ਕੇ ਚੱਲ ਇੱਕੇ ਘਰੋਂ ਨਹੀਂ ਨੇ ਆਪਾਂ ਇਹ ਵੈੜਾਂ ਤੇ ਐਮ ਦੋਨਾਂ ਮਗਰੀ ਵਸੀਆਂ ਨਹੀਂ ਆ
ਠੀਕ ਹੈ, ਠੀਕ ਹੈ, ਤੇ ਨਾੜੂ ਸਾਰੇ ਨਾਲ ਹੀ ਜਮਾ ਹਨਾ।
ਬਾਈ, ਤਾਜ਼ੀਆਂ ਨੇ, ਦੋ ਤਿੰਨ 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 ਦਿਨ ਸੂਆ ਵੇ ਮਾਲ ਹੀ ਆ। ਆਹ ਬੈੜਾ ਦੁੰਨੀ ਕਾਹਦਾ ਸੂਈਆਂ ਨੇ ਬੈੜਾ।
ਠੀਕ ਹੈ। ਅੱਛਾ, ਬੈਠ ਜ਼ਿਆਦਾ ਪਾਗਲ ਦੇ ਘਰੇ ਸੂੰਦੀ ਲੈ ਆਉਂਦੇ ਆ ਤੇ ਜਾਂ ਮੰਨ ਕੇ ਚੱਲ ਘਰੇ ਸੂਗੀ, ਇਹ ਨਹੀਂ ਗੱਲ ਵੀ ਪਹਿਲਾਂ ਸੂਈ ਖੜੀ ਆ ਪੋਹ ਨਹੀਂ ਲੈਂਦੇ।
ਹਾਂ ਬਾ ਹਾਂ, ਉਹ ਨਹੀਂ ਬਈ ਐ ਨਹੀਂ ਹੋਊ ਕੋਈ 10 ਦਿਨਾਂ ਜਾਂ 15 ਦਿਨਾਂ ਜਾਨਵਰ ਸੂਇਆ ਹੋਊਗਾ, ਜੇ 10 15 ਦਿਨਾਂ ਜਾਨਵਰ ਸੂਇਆ ਹੋਊਗਾ ਉਹ ਥੱਲੇ ਦੁੱਧ ਰੈਡੀ ਦੱਸਾਂਗੇ ਵੀ ਇਹਨਾਂ ਦੁੱਧ।
ਠੀਕ ਹੈ, ਤਾਂ ਆਪਣੇ ਘਰੇ ਸੂਈ ਵੀ ਹੋ ਜਾਵੇ।
ਹਾਂ,
ਠੀਕ ਹੈ, ਇਹਦੇ ਮਗਰ ਬੱਚਾ ਕੀ ਆ?
ਇਹ ਬਸੀਆ ਬਈ ਮਗਰ ਇਹਦੇ ਵੀ
ਤੇ ਲੇਵਾ ਲੂਵਾ ਬੜੀ ਖਬਰਦਾਰ ਆ ਯਾਰ ਹਨਾ।
ਦੁੱਧ ਬਈ ਐ ਮੰਨ ਕੇ ਚੱਲ ਜਿਹੜਾ ਮਰਜੀ ਵੀਰ ਮੰਨ ਕੇ ਲੈ ਲੈ 35 ਕਿਲੋ ਜਿਹੜਾ ਮਰਜੀ, ਸਟਾਰਟਿੰਗ ਤਾਂ 20 ਤੋਂ ਬਾਹਰ ਹੀ ਆ ਬਾਈ ਬੌਲੀ ਹੁਣ, ਐ ਮੰਨ ਕੇ 23 24 23 ਕਿਲੋ ਬੌਲੀ ਤੋਂ ਸਟਾਰਟ ਹੀ ਆ ਬਾਈ ਇਹ ਬੜੇ।
ਠੀਕ ਹੈ, ਸਟਾਰਟਿੰਗ ਕਰੀ 20 ਬਾਈ ਜੀ ਤੇਰੇ। ਠੀਕ ਹੈ, 20 ਤੋਂ ਬਾਅਦ ਹੀ ਸਟਾਰਟਿੰਗ ਤੋਰੀ ਬਾਹਰ ਨੂੰ। ਸੋ ਵੀਰੋ ਚਵਾਈ ਲੱਗੀ ਹੋ, ਕਿਆ ਬਾਤ ਆ, ਥਾਣੀ ਦੱਸ ਦੇ, ਕਹਿੰਦਾ ਪਿੰਡ ਦਾ ਘੀਰਾ ਦਾ ਪਤਾ ਲੱਗ ਜਾਂਦਾ। ਤੇ ਫੁੱਟ ਫੁੱਟ ਦੀ ਬਿੱਥੀ ਤੇ ਥਣ ਪਿਆ ਤੇ ਇੱਕ ਥਾਣੇ ਦਾ ਇਹੋ ਜਿਹਾ ਚਾਹੇ ਚੋਣੇ ਮਸ਼ੀਨੀ ਤੇ ਚਾਹੇ ਹੱਥੀ, ਦੋਨੇ ਟਾਈਪ ਦਾ ਬੈਠ ਤੇ ਥਣ ਲੱਗਿਆ ਵਾ। ਥਣ ਦੇਖੋ ਕਲ ਮਰਗਾ ਬੈਠ ਥਣ ਚੱਕੀ ਫਿਰਦੀ ਆ। ਦੂਜਾ ਸੂਆ ਸੂਈ ਸਵਾਈ ਥੱਲੇ ਗਾਜਾ ਭੂਲਾ ਟਰਾਲੀ ਨਹੀਂ ਫਿਰਦੀ ਆ ਜਮਾ ਯਾਰ, ਕਿਆ ਬਾਤ ਆ, ਤੋਰਾ ਦੇਖੋ ਕਿਆ ਬਾਤ ਆ। ਤੇ ਦੁੱਧ 35 ਕਿਲੋ ਖਰਾ ਦੇਊਗੀ, ਸ਼ੈਲੀ ਸੁਲੀ ਪੈਂਟ ਪੂੰਟ।
40 ਦੇ ਕੋਈ ਸ਼ੱਕ ਨਹੀਂ ਇਹਦਾ ਕੋਈ।
ਠੀਕ ਹੈ, ਪਰ ਆਪਾਂ ਕਹਿੰਦੇ ਜਿਹੜੇ ਮੌਸਮ ਗਰਮੀ ਦਾ 35 ਕਿਲੋ ਮੰਨ ਕੇ ਲੈ ਜਾ ਬੰਦਾ ਤੇ ਲੈ ਗਿਆ ਸਰਕਾਰ ਤੌਰ ਤੇ ਪੁੱਟਾ ਦੀ ਹੈ। ਤੇ ਬਈ ਵੇਚਣ ਯਾਰ ਇਹਦੇ ਕੀ ਰੱਖਿਆ?
ਬਈ ਮੁੱਲ ਕਰਾਉਣਾ ਢਿੱਲੋਂ ਫੇਰ ਤਾਂ ਚਾਹੇ 1.5 ਕਰਾ ਲੇ ਚਾਹੇ 1.60 ਕਰਾ ਲਾ, ਜਿਹੜਾ ਲੈਣ ਦੇਣੀ ਹੈਗਾ 1,25,000 ਦੀ ਵੜ ਦਵਾਂਗੇ ਆਪਾਂ, 1.25 ਦੀ ਦੇਣੀ ਹੋਈ ਆ ਬਈ ਬਸ।
ਠੀਕ ਹੈ, ਸਿਰਫ ਇੱਕ ਮੱਛੀ ਸੁਬਰ ਰੇਟ ਜਮਾ ਜੈਨ ਹੋਣਾ, ਸੋਨੂੰ ਜੀ ਕਰੂਗਾ। ਤੇ ਬਾਕੀ ਚਾਰੀ ਦੇਖੋ ਯਾਰ, ਕਿਆ ਬਾਤ ਆ,
ਬਈ ਆਹ ਦੇ ਹੁਣ ਖਾਣ ਨੂੰ ਦੇਖੀ ਸੁੱਕੀ ਤੂੜੀ ਤੇ ਕੱਲਾ ਹਰਾ ਪਾਇਆ ਹੋਇਆ ਹੈਗਾ, ਪਾਈ ਜਾਂਦੀਆਂ ਨੇ ਬਈ।
ਭੱਜ ਭੱਜ ਜਾਂਦੀ ਹੈ। ਜਿਵੇਂ ਕਹਿੰਦੇ ਜੱਟ ਦਾ ਪੁੱਤ ਕਮਾਊ, ਉਹ ਗੱਲ ਹੈ ਵੀ ਜਿੰਨਾ ਖਾਊ ਤੇ ਉਹਨਾਂ ਦਾ ਉਹ ਕਮਾਊ ਰਾਣੀ ਦਾ ਜਮਾ ਇਹ ਕਿਉਂ ਕਮਾਊ ਮੈਨੂੰ ਤਾਂ ਗਿਆ ਭੱਜੂ
ਬਈ ਬਾਈ ਚੂਈ ਤਾਂ ਇੰਨੀ ਖਤਰਨਾਕ ਹੈਗੀ ਜਿੰਨੀ ਕਹਿ ਦੇ ਤੂੰ, ਠੰਡੀਆਂ ਬਰਫ਼ ਵਰਗੀਆਂ ਨੇ ਬੜਾ ਬਈ, ਖੁੱਲੀਆਂ ਨੇ ਸਾਰਾ ਮਾਲੀ ਜਾਨਵਰ ਖੁੱਲੇ ਆ ਖਾਣ ਪੀਣ ਦਾ ਬਈ।
ਤੇ ਖਾਣ ਪੀਣ ਨੂੰ ਭੱਜੀ ਜਾਂਦੀ ਹੈ ਯਾਰ। ਇੱਕ ਬੱਚੀ ਦੇ ਮਾਨਦਾਰ ਬੰਦੇ ਦਾ ਕਰਦਾ
ਬਾੜਾ ਮਾੜਾ ਮੋਟੀ ਕਰਾਂਗੇ ਬਈ ਢਿੱਲੋਂ, ਐਵੇਂ ਇਹਦੇ ਨਾਲ ਦੇ ਲੋਕ ਡੇਢ ਡੇਢ ਐਂ ਦਾ 2-2 ਲੱਖ ਰੁਪਏ ਵੀ ਮੰਗੀ ਜਾਂਦੇ ਨੇਗੇ, ਆਪਾਂ ਪਰ ਉਹ ਮੁੱਲ ਨਹੀਂ ਕਰਨੇ, ਆਪਾਂ ਜਮਾਂ ਐਨ ਵਾਜਬ ਰੇਟ ਹੀ ਮੰਗਣੇ ਹੈਗੇ, ਵੀ ਜਿਹੜਾ ਵੀਰ ਵੀ ਕਹੇ ਵੀ ਹਾਂ ਬਾਈ ਸਾਡੇ ਘਰੇ ਪਾ ਕੇ ਭੇਜ ਦੇ ਕਿਰਾਂ।
ਫਾਇਦਾ ਕੀ ਹੈ? ਠੀਕ ਹੈ, ਤੇ ਅੱਗੇ ਨਾਲ ਆ ਗਈ ਇਹਦੇ।
ਇਹ ਬਈ ਦੂਜਾ ਸੂਆ ਸੂਈ ਇਹ ਵੀ, ਤੇ ਇਹ ਦੁੱਧ ਐਂ ਮੰਨ ਕੇ ਚੱਲ ਜਿਹੜਾ ਮਰਜੀ ਵੀਰ 27 28 ਕਿਲੋ ਮੰਨ ਕੇ ਲੈ ਲੇ।
ਠੀਕ ਹੈ। ਤੇ ਲੇਵੇ ਤੇ ਨਾਲਾ ਨੂੜਾ ਨਾਲ ਗੁੰਦੀ ਪਈ ਹੈ ਜਮਾ ਹਨਾ।
ਹਾਂਜੀ, 25 ਤੋਂ ਪਾਰ ਇਹ ਚੱਲੀ ਵੀ ਆ ਪਹਿਲਾਂ ਨਾ, ਹੁਣ 28 ਕਿਲੋ ਤੋਂ ਪਲੱਸ ਹੀ ਤੋਂ ਦੂ, ਆਪਾਂ 30 ਨਹੀਂ ਕਹਿੰਦੇ ਵੀਰੇ ਕਿਸੇ ਨੂੰ।
ਤੇ ਜੋੜਾ ਜਮਾ ਰਲਦਾ ਮਿਲਦਾ ਹੀ ਆ ਗਿਆ ਹਨਾ।
ਰਲਦਾ ਦੋਨੇ ਇੱਕ ਘਰੋਂ ਵੀ ਨੇ ਬਈ।
ਇਹਦੇ ਮਗਰ ਬੱਚੀ ਹੈਗੀ, ਬੱਚੀ ਮੈਂ ਕਹਿੰਦਾ ਆ ਗਈ ਜਰਸੀ ਚ ਆਪਣੀ ਹਨਾ, ਜਰਸੀ ਕੈਟਾਗਰੀ ਚ ਆ ਗਈ ਤੇ ਸੂਈ ਸਵਾਈ ਹੈ ਜਮਾ।
ਇਹਦੇ ਮਗਰ ਹੀ ਬੱਸੀ ਆ ਬਈ, ਜਰਸੀ ਚ ਆ ਬਈ। ਹਾਂ
ਤੇ ਬਾਕੀ ਸ਼ਾਈਨਿੰਗ ਸੂਨਿੰਗ ਦੇਖੋ ਵਗੈਰਾ ਦੇਖੋ ਥੱਲੇ ਕਿਆ ਵਤਾ ਭਾਰ ਤਾਂ ਨਕਸ਼ਾ ਹੀ ਆ ਤੇ ਗੁਲਾਬੀ ਗੁਲਾਬੀ ਹਵਾਨਾ ਜਮਾ ਤੁਰਦੀ ਆ ਮੱਲਾਂ ਵਾਂਗੂ ਤੇ ਵੱਡੀ ਵੱਡੀ ਪੂਰੀ ਫੁੱਲ ਆ। ਦੁੱਧ ਦੀ ਐਵਰੇਜ ਮੰਨ ਕੇ ਚੱਲੇ ਵੀ ਚੰਗਾ ਸਾਹਮਣੇ ਵਾਲਾ ਬੰਦਾ ਹੋਇਆ ਇਸਕੀ ਵੀ ਤੂੰ ਤਾਂ ਵਰਦੇ ਹੀ ਜਾਵਾਂ ਇਹਦਾ ਹਨਾ।
ਬਈ, ਚੋਲੂ ਬਈ 30 ਕਿਲੋ ਦੇ ਬਾਹਰ ਵੀ ਬਾਈ। ਚੋਣ ਚ ਬਾਅਦ ਬਈ ਇੱਕ ਨੰਬਰ ਆ ਬਾਈ ਢਿੱਲੋਂ।
ਠੀਕ ਹੈ।
ਜੇ ਕਿਸੇ ਕੋਈ ਵੀਰ ਨੇ ਜੋੜਾ ਲੈਣਾ ਹੈਗਾ, ਜੇ ਮੁੱਲ ਕਰਾਉਣਾ ਫਿਰ ਜਿੰਨਾ ਮਰਜ਼ੀ ਕਰਾ ਲੇ। ਉਹ ਇਹ ਦਵਾਂਗੇ ਆਪਾਂ 1.5 ਦੀ। ਜੇ ਜੋੜੀ ਲੈਣੀ ਹੈ ਕਿਸੇ ਨੇ, ਜੋੜੀ 2,20,000 ਦੀ ਜੋੜੀ ਦੇ ਦਾਂਗੇ ਆਪਾਂ
ਦੋ ਵੀਹ ਰੁਪਏ ਜੋੜੇ ਦੇ ਰਹੇ ਫਿਰ ਮੇਰਾ ਦੇਖੋ ਤੇ ਆਪਣੇ ਦੋ ਗੜਾ ਘਰੇ ਜਾਵੜੇ ਸਾਡ ਵਰ ਕੰਮ ਲੱਗ ਗਏ ਹੁੰਦਾ ਨਾਲ ਵੀ ਬੱਚੀ ਨੇ ਜਾਵਾਂ ਹਨਾ।
ਬਾਈ। ਮੂੰਹੋਂ ਦੋ ਦੰਦ ਢਿੱਲੋਂ ਇਹ, ਤੇ ਫਾਰਮ ਚੋਂ ਲਈ ਵੀ ਆ।
ਠੀਕ ਹੈ।
ਬਹੁਤ ਪਿਆਰੀ ਵਸੀ ਆ, ਠੰਡੀ ਠੁੰਡੀ ਇੰਨੀ ਕਾ, ਹਜੇ ਲੇਵੇ ਚ ਢਿੱਲ ਬਹੁਤ ਪਈ ਆ ਵਸੀ ਚ।
ਹਰ ਤਾਂ 65% ਬੜੀ ਹੈ ਸਾਰੀ ਹਨਾ।
ਹਾਂ ਬਾਈ, ਦੰਦ ਬਾਈ ਦੋਂਦੀ ਆ ਢਿੱਲੋਂ।
ਦੰਦੋ ਕਿਵੇਂ ਦੋਜੀ ਬੱਚੀ ਯਾਰ, ਕੱਦ ਕਾਠ ਦੇਖੋ ਕਿਆ ਬਾਤਾਂ।
ਆਹ ਦੰਦ ਵੀ ਆਪਾਂ ਦਿਖਾ ਦਿੰਦੇ ਹੈਗੇ,
ਸੋ ਦੰਦ ਦੇਖੋ, ਦੰਦ ਵੀ ਪੱਟ ਕੇ ਚੈੱਕ ਕਰਾ ਦਿੰਦੇ ਹਨਾ।
ਦੋ ਕਿਤੇ ਕੱਢਦੀ ਆ ਬਾਈ ਹਜੇ।
ਕੱਢਦੀ ਆ ਵੀ ਹਜੇ ਤਾਂ ਤੇ ਲੈਂਦੀ ਆ ਹਫਤਾ ਖੰਡ ਹਨਾ।
ਹਾਂ, ਲੈਂਦੀ ਆ ਵੀਰੇ, ਲੈਂਦੀ ਆ ਹਫਤਾ ਕੰਡਾ ਬਈ।
ਕਿੰਨਾ ਕੁ ਪੀਕ ਦੁੱਧ ਪਾ ਦੂਗੀ ਇਹ?
ਦੁੱਧ ਜੇ ਢਿੱਲੋਂ ਜੇ ਹੁੰਦਾ ਮੌਸਮ ਚੱਲ ਪਹਿਲਾਂ ਸੂਈ ਹੁੰਦੀ ਹੈ ਨਾ 2-3 ਮਹੀਨੇ, ਫੇਰ ਤਾਂ ਆਪਾਂ ਕੋਹ ਮਰਜ਼ੀ ਮੰਨ ਲੈਂਦੇ। ਜਿਹੜੀ ਅੱਜ ਦੀ ਆਪਾਂ ਵੀ ਮੂਹਰੇ ਚੱਲ ਗਰਮੀ ਆਉਂਦੀ ਹੈਗੀ, 30 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਮੰਨ ਕੇ ਲੈ ਲੈ ਬੈਠ ਨੂੰ।
ਬਾਕੀ ਚਮਕ ਦਮਕ ਸ਼ਾਈਨਿੰਗ ਸੋਹਣੀ ਬਹੁਤ ਆ ਬੱਚੀ ਦਾ।
ਬਾਕੀ ਨੰਬਰ ਆਇਆ ਬਈ, ਇੱਕ ਨੰਬਰ ਦਾ ਬਰੀਡ ਵਗ ਜੂਗੀ ਅਗਲੇ ਘਰੇ, ਨੰਬਰ 2 ਦਾ ਦੁੱਧ, ਠੀਕ ਹੈ, ਦੋਨੇ ਚੀਜ਼ਾਂ ਵਗ ਜਾਣਗੀਆਂ।
ਜਾਇਜ਼ ਗੱਲ ਆ।
ਤੇ ਉਦਾਂ ਜੇ ਆਪਾਂ ਇਦਾਂ ਦੀ ਬੱਸੀ ਆਪਾਂ ਫਾਰਮ 'ਚ ਲੈਣ ਚਲੇ ਜਾਈਏ ਤਾਂ ਅਗਲਾ ਬਈ 2-2.5 ਲੱਖ ਰੁਪਏ ਮੰਗਦਾ ਹੀ ਹੈਗਾ।
ਇਹ ਜੇ ਆਪਾਂ ਕੀਮਤ ਕੀ ਰੱਖੀ ਹੈ?
ਕੀਮਤ ਬਾਈ ਵਾ ਫਿਕਸ ਪ੍ਰਾਈਸ 1,30,000 ਦੀ ਬੱਸੀ ਦੇਣੀ ਹੈਗੀ।
ਇੱਕ ਤੀਰੀ ਦੋ ਦੰਦ ਬੱਚੀ।
ਦੋ ਦੰਦ ਬੱਚਾ ਬਈ ਹਜੇ,
ਸੋ ਦੇਖੋ ਯਾਰ ਸ਼ਾਈਨਿੰਗ ਸੋਹਣੀ ਪਿਆਰੀ ਪੂਰੀ ਬਹੁਤ।
ਦੁੱਧ ਦੇ ਦੇ 35 ਕਿਲੋ, ਉਹ ਅਗਲੀ ਦੀ ਕੇਅਰ ਹੈਗਾ। 30 ਕਿਲੋ ਆਪਾਂ ਬਾਈ ਆਪਾਂ ਮੰਨ ਕੇ ਆਪਾਂ ਦੇ ਦਾਂਗੇ ਵੀਰ ਨੂੰ।
ਨਾਲ ਖੜੀ ਹੈ ਵੀਰੇ ਬੈਠ ਇਹਦੇ।
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ, ਮੂੰਹੋਂ 6 ਦੰਦ ਹੈਗੀ,
ਠੀਕ ਹੈ। ਮੂੰਹੋਂ ਛੇ ਦੰਦ, ਦੂਜਾ ਸੂਆ,
ਦੂਜਾ ਸੂਆ। ਪਲੂਨ ਇਹਨੇ 34 35 34 35 ਕਿਲੋਆਂ ਦਾ ਦੁੱਧ ਦਿੱਤਾ ਪਿਆ ਹੈਗਾ ਪਹਿਲੇ ਸੂਏ ਬਈ।
ਪਹਿਲੇ ਸੂਏ, ਤੇ ਅੱਜ ਦਿਨ ਲੈ ਜੂ ਹਫਤਾ ਹਨਾ।
ਇੱਕ ਹਫ਼ਤਾ ਲੈ ਜੂ ਵੀਰੇ ਆਰਾਮ ਨਾਲ ਹੀ। ਬੱਸੀ ਦੇ ਐ ਮੰਨ ਕੇ ਚੱਲ ਵੀ ਆਰਡਰ ਬਣਾਉਣਾ ਸ਼ੁਰੂ ਕਰਤਾ ਬੱਸੀ ਨੇ।
ਠੀਕ ਹੈ।
ਆਪ ਸ਼ਾਈਨਿੰਗ ਸ਼ੂਨਿੰਗ ਫੇਸ ਫੂਸ ਕੁਆਲਿਟੀ ਬੈਡ ਦੀ ਬਹੁਤ ਪਿਆਰੀ ਹੈਗੀ
ਤੇ ਦੁੱਧ ਵਾਲੀ ਨਾੜ ਜੀ ਮੂਹਰੀ ਲੱਤ ਲੱਗ ਜਾਂਦੀ ਹੈ ਜਮਾ ਇਹਦੀ ਹਨਾ।
ਵੀਰੇ। ਜਾਂਦੀ ਹੈ ਵੀਰੇ, ਜਾਂਦੀ ਹੈ, ਕੋਈ ਸ਼ੱਕ ਨਹੀਂ ਹੈਗੀ।
ਠੀਕ ਹੈ। ਰੇਟ ਵਗੈਰਾ ਇਹਨਾਂ ਦੇ?
ਰੇਟ ਬਾਈ ਜੇ ਢਿੱਲੋਂ ਦਾ ਕਰਾਉਣਾ ਫਿਰ ਤਾਂ ਜਿੰਨਾ ਮਰਜ਼ੀ ਕਰਾ ਲਈ। ਇਹ ਦੇਵਾਂਗੇ ਬੱਸੀ ਆਪਾਂ 1,35,000 ਦੀ।
1,35,000 ਦੀ।
ਦੁੱਧ ਬਾਈ ਇਹ 40 ਕਿਲੋ ਦਾ ਤੇ 42 ਕਿਲੋ ਵਾਲੀ ਸੇਵਾ ਹੈਗਾ, 35 ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੈ, ਪਲੱਸ ਪਲੱਸ ਹੀ ਦੁੱਧ ਦੂ, ਥੱਲੇ ਨਹੀਂ ਦਿੰਦੀ ਜੀ।
ਠੀਕ ਹੈ।
ਹਾਂ,
ਅੱਗੇ ਇਹਦੇ ਨਾਲ ਆ ਗਈ।
ਇਹ ਬਾਈ ਦੂਜਾ ਸੂਆ ਵੈੜ ਸੂੰਦੀ ਇਹ ਵੀ, ਤੇ ਇਹ ਵੀ ਫਾਰਮ ਚ ਲਈ ਆ, ਇਹਨੇ ਪਲੂਨ ਨੇ 37 37 ਕਿਲੋ ਦੁੱਧ ਦਿੱਤਾ ਹੋਇਆ ਇਹਦਾ।
ਠੀਕ ਹੈ। ਠੀਕ ਹੈ।
ਇਹ 40 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ। ਮਾੜੀ ਉਹਦੇ ਹਜੇ ਦਿਨ ਦੇ ਪਏ ਨੇ 12 13 ਦਿਨ ਪੈਂਡਿੰਗ।
ਤੇ ਬਾਕੀ ਯਾਰ ਥਣ ਵਾਲਾ ਭੈੜਾ ਲੱਗਿਆ ਵਾ ਇਹਦੇ।
ਥਣ ਵੀ ਤੇ ਬਾਈ ਬਾਕੀ ਮਾੜਾ ਉਹਰੇ ਚੀਜ਼ਾਂ ਦਿਖਾ ਦੇ, ਆ ਚੀਜ਼ਾਂ ਦੱਸ ਦੇ ਮਾੜੀਆਂ ਜਿਹੀਆਂ।
ਸੋ ਵੀਰੇ, ਜਿਹੜੇ ਵੀਰੇ ਕਹਿੰਦੇ ਦੁੱਧ ਚੋਣਾ 40 ਕਿਲੋ ਬਿਨਾਂ ਮਸ਼ੀਨ ਤੋਂ, ਉਹ ਘਰ ਪੂਰਾ ਕਰੂਗੀ ਬਾਹਰ।
ਬਾਈ ਪੂਰਾ ਕਰੂ ਬਾਈ।
ਮਾੜਾ ਤੋਰੀ ਯਾਰ ਬਾਹਰ ਨੂੰ ਇਹਨੂੰ। ਤੇ ਇੱਕ ਚੀਜ਼ ਹੋਰ ਦੇਖੋ, ਤਾਹਾਂ ਤੋਂ ਲੈ ਕੇ ਥੱਲੇ ਤੱਕ ਜਮਾ ਉਨੀ ਸਟੇਟ ਵਿੱਚ, ਜਿੰਨਾ ਉੱਪਰ ਤੇ ਬੈਠਾ ਉਨਾ ਹੀ ਥੱਲੇ ਪੈਰਾਂ 'ਚ ਵਿੱਥ ਰੱਖ ਕੇ ਬੈੜ ਖੜਦੀ ਹੈ ਜਮਾ। ਤੇ ਕਹਿੰਦਾ ਭਾਵ ਗਰਮੀ ਦੇ ਵਿੱਚ 35 ਤੋਂ ਪਾਰ ਪਾਰ ਚੱਲੂਗੀ ਜਮਾ।
ਬਾਈ 35 ਤੋਂ ਪਾਰ ਵੀ ਚੱਲੂਗੀ, ਐ ਮੰਨ ਕੇ ਚੱਲ ਵੀ ਹੁਣ ਤਾਂ ਲਗਾਤਾਰ 2-2.5 ਮਹੀਨੇ ਦਾ 40 ਕਿਲੋ ਚੱਲੂਗੀ। ਵੀ ਜਦ ਮਾੜੀ ਗਰਮੀ ਪੈਣ ਲੱਗੀ ਉਦੋਂ 35 ਕਿਲੋ ਦਾ ਐਨ ਪੱਕਾ ਐਨ ਦੁੱਧ ਦੂ ਖਾਰਾ 35 ਦੀ।
ਯਾਰ ਵੱਡੀ ਬੁੱਢੀ ਬਹੁਤ, ਇਹਦਾ ਫਿਰ ਮੁੱਲ
ਵੱਡੀ ਮੁੱਲ ਬਾਈ ਜਿਹੜਾ ਕਰਾਉਣਾ ਦਾ ਫਿਰ ਜਿੰਨਾ ਮਰਜ਼ੀ ਕਰੇ, ਇਹਦੇ ਦਵਾਂਗੇ 1,40,000 ਦੀ ਵੈੜ ਆਪਾਂ।
1,40,000 ਦੀ ਵੱਛੀ।
ਹਾਂ।
ਸੋ ਥੱਲੇ ਵੀ ਯਾਰ ਕਿਆ ਬਾਤ ਆ, ਸਿਸਟਮ ਬਹੁਤ ਸੋਹਣਾ ਲੱਗਿਆ ਬੈਠ ਦੇ ਹਨਾ।
ਬਾਈ ਨਾੜਾਂ ਨੂੜਾਂ ਬਹੁਤ ਭੈੜੀਆਂ ਨੇ ਬਾਈ ਢਿੱਲੋਂ, ਮਾੜਾ ਮੂਹਰੇ ਇੱਧਰ ਦੋਨੇ ਪਾਸੇ ਦਿਖਾ ਦੇ, ਇੱਕ ਪਾਸੇ ਨਹੀਂ ਹੈਗੀਆਂ ਚੀਜ਼ਾਂ।
ਠੀਕ ਆ, ਨਜ਼ਾਰੇਦਾਰ ਬੈੜ ਆ ਯਾਰ, ਕਿਆ ਬਾਤ ਆ ਮਨ ਨੂੰ।
ਹੱਥੀ ਚਬਾਈ ਵਾਲਾ ਜਿਹੜਾ ਵੀਰ ਕਹਿੰਦਾ ਵੀ ਇਹ ਚੱਲ ਇਹ ਹੱਥੀ ਚਬਾਈ ਕਰਨੀ ਆ ਹਨਾ।
ਇਹ ਥੱਲੇ ਰੰਗ ਵਾਲੀ ਬਾਲਟੀ ਰੱਖ ਕੇ ਬੜਾ ਪਿਆ ਦੋ ਜਣਿਆਂ ਨੂੰ ਹਨਾ।
ਬਾਈ ਮੈਂ ਕਹਣਾ ਆਰਾਮ ਨਾਲ ਹੀ ਬਾਈ ਚਾਹੇ।
ਇਹ ਜਰਸੀ ਕੱਚੀ ਹਨਾ,
ਇਹ ਲੈ ਵੀ ਬਾਈ ਢਿੱਲੋਂ 10 ਤੋਂ 12 ਦਿਨ ਤੇ ਦੁੱਧ ਵੀਰ ਜਿਹੜਾ ਮਰਜੀ, ਇਹ ਦੂਜਾ ਸੂਏ ਸੂੰਦੀ ਹੈਗੀ। ਪਲੂਨ ਇਹਨੇ 15 ਕਿਲੋ ਦੁੱਧ ਦਿੱਤਾ ਹੈਗਾ, ਐ 18 19 ਕਿਲੋ ਦੁੱਧ ਦੇ ਦੂ ਆਰਾਮ ਨਾਲ ਹੀ। ਜਿਹੜੇ ਵੀਰ ਐਂ ਕਹਿੰਦੇ ਵੀ ਚੱਲ ਵੀ ਥੋੜੇ ਰੁਪਏ ਲਾਉਣੇ ਜੀ, ਇਹ ਦੋ ਘੱਟ ਤੇ 70,000 ਦੀ ਵੜ ਦੇਣੀ ਹੈਗੀ।
68,000 ਦੀ।
ਹਾਂ, ਜੇ ਉਂਕਾ ਆਉਣਾ 65 ਦੀ ਵੀ ਦੇ ਦਾਂ, ਕੋਈ ਗੱਲ ਨਹੀਂ, ਫਿਕਸ ਪ੍ਰਾਈਸ ਹੈ 65,000 ਰੁਪਏ ਦੇ ਦਾਂ, 65 ਦੀ ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਆ, 65,000 ਦੀ ਵੱਛੀ ਆਪਾਂ ਦੇ ਦਾਂਗੇ ਜਮਾ। ਤੇ ਨਜ਼ਾਰੇਦਾਰ ਕਹਦੇ ਖਬਰਦਾਰ ਆ ਜਮਾ ਹਨਾ।
ਹਾਂ।
ਸੋ 9877888289, 8975550846, ਜਦ ਮਰਜ਼ੀ ਪਹੁੰਚੋ, ਗਾਵਾਂ ਹਾਜ਼ਰ ਹੁੰਦੀਆਂ। ਵੀਡੀਓ ਦੇਖਣ ਲਈ ਸਭ ਦਾ।